ਟਾਈਮ ਟੂਲ ਪਲਾਜ਼ੇ ਤੇ, ਜਿਹੜਾ ਟੂਲ ਪਲਾਜ਼ਾ ਜਿਹੜਾ ਕਿ ਰੋਡ ਹੈ ਜਗਰਾਉਂ ਰੋਡ ਜਲੰਧਰ ਨੂੰ ਚੱਲਦਾ ਹੈ, ਉਸੇ ਆਪਾਂ ਟੂਲ ਪਲਾਜ਼ੇ ਤੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਆਪਾਂ ਬਿਲਕੁਲ ਉੱਥੇ ਨਜ਼ਦੀਕ ਖੜੇ ਹਾਂ ਟੂਲ ਪਲਾਜ਼ੇ ਦੇ, ਜਿਹੜਾ ਕਿ ਬਾਈ ਜੀ ਅੱਜ ਤੋਂ ਪਿਛਲੇ ਮਹੀਨੇ ਦਾ ਇਹ ਟੂਲ ਪਲਾਜ਼ਾ ਬੰਦ ਕੀਤਾ ਹੋਇਆ ਹੈ। ਕਿਉਂ ਬੰਦ ਕੀਤਾ ਸੀਗਾ, ਕੀ ਵਜ੍ਹਾ ਹੈ ਇਹਦੀ, ਇਹ ਕਿਸ ਵਜ੍ਹਾ ਨਾਲ ਬੰਦ ਕੀਤਾ ਸੀਗਾ, ਇਹ ਤੁਹਾਨੂੰ ਆਪਾਂ ਸਾਰੀ ਗੱਲਬਾਤ ਦੱਸਾਂਗੇ। ਜ਼ਰੂਰ ਸਾਡੇ ਨਾਲ ਬਣੇ ਰਹੋ। ਮੈਂ ਤੁਹਾਡਾ ਆਪਣਾ ਬਲਜੀਤ ਸਿੰਘ ਖਾਲਸਾ, ਪਿੰਡ ਰਾਏਪੁਰ ਰਾਈਆਂ ਤੋਂ। ਬਾਈ ਜੀ ਇਹਦੀ ਵਜ੍ਹਾ ਇਹ ਆ ਕਿ ਕਿਉਂਕਿ ਜਿਹੜਾ ਕਿ ਇਹ ਜਿਹੜਾ ਰੋਡ ਹੈ ਜਲੰਧਰ ਰੋਡ ਜਗਰਾਉਂ ਤੋਂ ਜਲੰਧਰ ਨੂੰ ਚੱਲਦਾ ਹੈ, ਬਿਲਕੁਲ ਨਕੋਦਰ ਤੋਂ ਜਿਹੜਾ ਟੂਲ ਪਲਾਜ਼ਾ ਵੀਹ ਕਿਲੋਮੀਟਰ ਦਾ ਏਰੀਆ ਹੈ। ਜੇ ਇੱਧਰ ਨੂੰ ਗੱਲ ਕਰ ਲਈਏ ਜਗਰਾਵਾਂ ਨੂੰ ਵੀਹ ਕਿਲੋਮੀਟਰ ਦਾ ਏਰੀਆ ਹੈ, ਜਿੱਥੇ ਤੱਕ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਹੜਾ ਰੋਡ ਹੈ ਟੁੱਟ ਜਾਂਦਾ ਹੈ, ਉਸ ਰੋਡ ਤੇ ਲੁੱਕ ਪਾਉਣੀ, ਉਹਨੂੰ ਦ- ਤਿਆਰ ਕਰਕੇ ਦੇਣਾ ਇਹਨਾਂ ਦੀ ਜ਼ਿੰਮੇਵਾਰੀ ਹੈ। ਟੂਲ ਪਲਾਜ਼ਾ ਪਰਚੀ ਲੈਂਦੇ ਨੇ, ਪੈਸੇ ਇਕੱਠੇ ਕਰਦੇ ਨੇ, ਕਿਉਂਕਿ ਇੱਥੇ ਬਾਈ ਜੀ ਕੋਈ ਇਹਨਾਂ ਨੇ ਕਿੰਨੇ ਸਾਲਾਂ ਤੋਂ ਹੀ ਲੁੱਕ ਨਹੀਂ ਪਾਈ, ਇਹਨੂੰ ਬਣਾਇਆ ਨਹੀਂ ਹੈ। ਤੇ ਤੁਸੀਂ ਕਈ ਵੀਡੀਓ ਵਿੱਚ ਦੇਖਿਆ ਹੋਵੇਗਾ ਜਿੱਥੇ ਕਿ ਬਹੁਤ ਜ਼ਿਆਦਾ ਜਿਹੜਾ ਕਿ ਟੋਏ ਪਏ ਹੋਏ ਨੇ। ਇੱਧਰ ਨੂੰ ਆਪਾਂ ਜਦੋਂ ਟੂਲ ਪਲਾਜ਼ੇ ਤੋਂ ਮਹਿਤਪੁਰ ਦੀ ਵੱਲ ਜਾਂਦੇ ਹਾਂ, ਨਕੋਦਰ ਵੱਲ ਜਾਂਦੇ ਹਾਂ, ਤੁਸੀਂ ਇੱਧਰ ਦੇ ਜਾਂਦੇ ਆ, ਤੁਸੀਂ ਦੇਖਦੇ ਆ ਵੀ ਕਿੱਡੇ ਕਿੱਡੇ ਖੱਡੇ ਨੇ, ਬਹੁਤ ਸਾਰੇ ਖੱਡੇ ਪਾਏ ਹੋਏ ਨੇ ਉੱਥੇ, ਤੇ ਉਹਦਾ ਜਿਹੜਾ ਕਿ ਬਹੁਤ ਜ਼ਿਆਦਾ ਰੋਡ ਦਾ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੇ ਬਾਈ ਜੀ ਜਦੋਂ ਵੀ ਕੋਈ ਇੱਥੋਂ ਬਾਹਰ ਦਾ ਵਿਅਕਤੀ ਆਉਂਦਾ ਹੈ, ਲੰਘਦਾ ਹੈ, ਉਹ ਹਰ ਕੋਈ ਲਾਹਨਤਾਂ ਪਾਉਂਦਾ ਹੈ, ਹਰ ਕੋਈ ਲਾਹਨਤਾਂ ਪਾਉਂਦਾ ਹੈ ਕਿ ਇਹ ਪਰਚੀ ਕੱਟਦੇ ਨੇ, ਇਹ ਜਿਹੜੀ ਟੂਲ ਪਲਾਜ਼ੇ ਦੀ ਪਰਚੀ ਲੈਂਦੇ ਨੇ, ਵੀ ਇਹਦੇ ਤੇ ਕੋਈ ਵੀ ਕਿਸੇ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ, ਕੋਈ ਟੂਲ ਪਲਾਜ਼ਾ ਬੰਦ ਨਹੀਂ ਸੀ ਕੀਤਾ ਜਾ ਰਿਹਾ। ਤੇ ਬਾਈ ਜੀ ਜਦੋਂ ਫਿਰ ਹਾਰ ਕੇ ਕਿਸਾਨਾਂ ਨੇ ਬਹੁਤ ਵਾਰੀ ਕਿਹਾ, ਹੋਰ ਠੀਕ ਆ ਬਲਜੀਤ, ਬਹੁਤ ਵਾਰੀ ਕਿਸਾਨਾਂ ਨੇ ਕਿਹਾ, ਬਹੁਤ ਵਾਰੀ ਸਾਡੇ ਵੀਰਾਂ ਨੇ ਕਹਿ ਕੇ ਅੱਕ ਗਏ ਸੀ, ਪਰ ਇਹ ਇਹਨਾਂ ਦੇ ਜਿੱਦਾਂ ਕਹਿ ਦਈਏ ਵੀ ਕੰਨ ਤੇ ਕੋਈ ਜੂੰ ਤੱਕ ਨਹੀਂ ਸਰਕਲੀ ਸੀ। ਫਿਰ ਜਦੋਂ ਹਾਰ ਕੇ ਬਾਈ ਜੀ ਇਹ ਕੀ ਕੰਮ ਕੀਤਾ ਕਿਸਾਨਾਂ ਨੇ, ਸਾਰਿਆਂ ਨੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਟੂਲ ਪਲਾਜ਼ਾ ਜਿਹੜਾ ਕਿ ਬੰਦ ਕਰਾ ਦਿੱਤਾ ਗਿਆ। ਇਹ ਬਾਈ ਜੀ ਪਿਛਲੇ ਮਹੀਨੇ ਤੋਂ ਹੀ ਇਹ ਟੂਲ ਪਲਾਜ਼ਾ ਬੰਦ ਹੈ, ਇਹਦਾ ਬਿਲਕੁਲ ਨਹੀਂ ਚੱਲ ਰਿਹਾ, ਬਿਲਕੁਲ ਬੰਦ ਕੀਤਾ ਗਿਆ। ਇਹ ਉਨੀ ਦੇਰ ਤੱਕ ਬੰਦ ਹੀ ਰਹੇਗਾ ਜਿੰਨੀ ਦੇਰ ਤੱਕ ਇਹ ਰੋਡ ਤੇ ਲੁੱਕ ਨਹੀਂ ਪਾਉਂਦੇ, ਬਣਾਉਂਦੇ ਨਹੀਂ। ਪਰ ਬਾਈ ਜੀ ਇਹਨਾਂ ਦਾ ਇਹ ਦੇਖ ਲਓ ਵੀ ਅੱਜ ਤੱਕ ਇਹਨਾਂ ਨੇ ਇਹ ਨਹੀਂ ਸੋਚਿਆ ਵੀ ਅਸੀਂ ਜੇ ਇੰਨਾ ਟਾਈਮ ਤੋਂ ਟੂਲ ਪਲਾਜ਼ਾ ਬੰਦ ਹੈ ਜਾਂ ਬੰਦ ਕੀਤਾ ਹੋਇਆ, ਇਹਨਾਂ ਨੇ ਬਿਲਕੁਲ ਲੁੱਕ ਨਹੀਂ ਪਾਈ, ਬਿਲਕੁਲ ਇਹ ਬਣਾ ਨਹੀਂ ਰਹੇ ਕੁਛ ਦਾ। ਇਹਨਾਂ ਦਾ ਇਹ ਮਨਸ਼ਾ ਹੈ ਕਿ ਇਹ ਰੋਡ ਨਹੀਂ ਬਣੇਗਾ, ਤੇ ਜਿੰਨੀ ਤੱਕ ਰੋਡ ਨਹੀਂ ਬਣੇਗਾ ਇਹ ਟੂਲ ਪਲਾਜ਼ਾ ਚੱਲੇਗਾ ਨਹੀਂ ਬਾਈ ਜੀ, ਬੰਦ ਰਹੇਗਾ। ਜ਼ਰੂਰ ਸੀਗਾ ਜੇ ਤੁਹਾਡੇ ਨਾਲ ਖਬਰ ਜਿਹੜੀ ਸਾਂਝੀ ਕੀਤੀ ਹੈ। ਮੈਂ ਸੀਗਾ ਬਲਜੀਤ ਸਿੰਘ ਖਾਲਸਾ, ਪਿੰਡ ਰਾਏਪੁਰ ਰਾਈਆਂ ਤੋਂ।